ਓ ਕੀ ਹਾਲ ਆ? ਅੱਜ ਭਾਨੇ ਚਾਚੇ ਦੇ ਨਾਲ ਦਿਲ ਖੁਸ਼ ਹੋ ਗਿਆ ਜੇਲ੍ਹ 'ਚ ਬੈਠੇ ਦਾ। ਓ ਜੜਵੜਾ, ਤੈਨੂੰ ਬਹੁਤ ਦੁਨੀਆ ਪਿਆਰ ਕਰਦੀ ਆ ਓਏ। ਭਾਨਾ ਸਿੱਧੂ, ਭਾਨਾ ਸਿੱਧੂ, ਲੱਖੇ ਸਿਧਾਣੇ ਵਰਗੇ, ਭਾਨੇ ਸਿੱਧੂ ਵਰਗੇ, ਸਿੱਧੂ ਮੂਸੇ ਵਾਲੇ ਵਰਗੇ, ਝੋਟੇ ਵਰਗੇ, ਇਹ ਬਾਈ ਬਾਰ-ਬਾਰ ਪੈਦਾ ਨਹੀਂ ਹੁੰਦੇ, ਬਾਰ-ਬਾਰ ਪੈਦਾ ਨਹੀਂ ਹੁੰਦੇ। ਬਸ ਮੈਂ ਤਾਂ ਇੱਕੋ ਹੀ ਗੱਲ ਦੱਸਣਾ ਚਾਹੁੰਦਾ ਸਰਕਾਰ ਨੂੰ, ਉਹ ਤੂੰ ਚੈਨ ਚੋਰੀ ਦਾ ਪਰਚਾ ਦਿੱਤਾ, ਉਹ ਚੈਨ ਤਾਂ ਉਹ ਦੋ ਮਹੀਨਿਆਂ ਬਾਅਦ ਮੈਨੂੰ ਗਿਫਟ ਕਰ ਦਿੰਦਾ, ਕਿਸੇ ਦੀ ਚੈਨ ਕੀ ਲਾਹੂ ਉਹ? ਸੋ ਜ਼ਿਆਦਾ ਟਾਈਮ ਨਹੀਂ ਲੈਣਾ। ਸਿੱਧੂ ਮੂਸੇਵਾਲਾ, ਭਾਨਾ ਸਿੱਧੂ, ਲੱਖਾ ਸਿਧਾਣਾ, ਝੋਟਾ, ਪੰਜਾਬ। ਉਹ ਮਿਹਰਬਾਨੀ। ਓ ਕੀ ਹਾਲ ਆ? ਅੱਜ ਭਾਨੇ ਚਾਚੇ ਦੇ ਨਾਲ ਦਿਲ ਖੁਸ਼ ਹੋ ਗਿਆ ਜੇਲ੍ਹ 'ਚ ਬੈਠੇ ਦਾ। ਓ ਜੜਵੜਾ, ਤੈਨੂੰ ਬਹੁਤ ਦੁਨੀਆ ਪਿਆਰ ਕਰਦੀ ਆ ਓਏ। ਭਾਨਾ ਸਿੱਧੂ, ਭਾਨਾ ਸਿੱਧੂ, ਲੱਖੇ ਸਿਧਾਣੇ ਵਰਗੇ, ਭਾਨੇ ਸਿੱਧੂ ਵਰਗੇ, ਸਿੱਧੂ ਮੂਸੇ ਵਾਲੇ ਵਰਗੇ, ਝੋਟੇ ਵਰਗੇ, ਇਹ ਬਾਈ ਬਾਰ-ਬਾਰ ਪੈਦਾ ਨਹੀਂ ਹੁੰਦੇ, ਬਾਰ-ਬਾਰ ਪੈਦਾ ਨਹੀਂ ਹੁੰਦੇ। ਬਸ ਮੈਂ ਤਾਂ ਇੱਕੋ ਹੀ ਗੱਲ ਦੱਸਣਾ ਚਾਹੁੰਦਾ ਸਰਕਾਰ ਨੂੰ, ਉਹ ਤੂੰ ਚੈਨ ਚੋਰੀ ਦਾ ਪਰਚਾ ਦਿੱਤਾ, ਉਹ ਚੈਨ ਤਾਂ ਉਹ ਦੋ ਮਹੀਨਿਆਂ ਬਾਅਦ ਮੈਨੂੰ ਗਿਫਟ ਕਰ ਦਿੰਦਾ, ਕਿਸੇ ਦੀ ਚੈਨ ਕੀ ਲਾਹੂ ਉਹ? ਸੋ ਜ਼ਿਆਦਾ ਟਾਈਮ ਨਹੀਂ ਲੈਣਾ। ਸਿੱਧੂ ਮੂਸੇਵਾਲਾ, ਭਾਨਾ ਸਿੱਧੂ, ਲੱਖਾ ਸਿਧਾਣਾ, ਝੋਟਾ, ਪੰਜਾਬ। ਉਹ ਮਿਹਰਬਾਨੀ। ਓ ਕੀ ਹਾਲ ਆ? ਅੱਜ ਭਾਨੇ ਚਾਚੇ ਦੇ ਨਾਲ ਦਿਲ ਖੁਸ਼ ਹੋ ਗਿਆ ਜੇਲ੍ਹ 'ਚ ਬੈਠੇ ਦਾ। ਓ ਜੜਵੜਾ, ਤੈਨੂੰ ਬਹੁਤ ਦੁਨੀਆ ਪਿਆਰ ਕਰਦੀ ਆ ਓਏ। ਭਾਨਾ ਸਿੱਧੂ, ਭਾਨਾ ਸਿੱਧੂ, ਲੱਖੇ ਸਿਧਾਣੇ ਵਰਗੇ, ਭਾਨੇ ਸਿੱਧੂ ਵਰਗੇ, ਸਿੱਧੂ ਮੂਸੇ ਵਾਲੇ ਵਰਗੇ, ਝੋਟੇ ਵਰਗੇ, ਇਹ ਬਾਈ ਬਾਰ-ਬਾਰ ਪੈਦਾ ਨਹੀਂ ਹੁੰਦੇ, ਬਾਰ-ਬਾਰ ਪੈਦਾ ਨਹੀਂ ਹੁੰਦੇ। ਬਸ ਮੈਂ ਤਾਂ ਇੱਕੋ ਹੀ ਗੱਲ ਦੱਸਣਾ ਚਾਹੁੰਦਾ ਸਰਕਾਰ ਨੂੰ, ਉਹ ਤੂੰ ਚੈਨ ਚੋਰੀ ਦਾ ਪਰਚਾ ਦਿੱਤਾ, ਉਹ ਚੈਨ ਤਾਂ ਉਹ ਦੋ ਮਹੀਨਿਆਂ ਬਾਅਦ ਮੈਨੂੰ ਗਿਫਟ ਕਰ ਦਿੰਦਾ, ਕਿਸੇ ਦੀ ਚੈਨ ਕੀ ਲਾਹੂ ਉਹ? ਸੋ ਜ਼ਿਆਦਾ ਟਾਈਮ ਨਹੀਂ ਲੈਣਾ। ਸਿੱਧੂ ਮੂਸੇਵਾਲਾ, ਭਾਨਾ ਸਿੱਧੂ, ਲੱਖਾ ਸਿਧਾਣਾ, ਝੋਟਾ, ਪੰਜਾਬ। ਉਹ ਮਿਹਰਬਾਨੀ। ਓ ਕੀ ਹਾਲ ਆ? ਅੱਜ ਭਾਨੇ ਚਾਚੇ ਦੇ ਨਾਲ ਦਿਲ ਖੁਸ਼।
ਹੋ ਗਿਆ ਜੇਲ੍ਹ 'ਚ ਬੈਠੇ ਦਾ। ਉਹ ਜੜਵੈੜਾ, ਤੈਨੂੰ ਬਹੁਤ ਦੁਨੀਆ ਪਿਆਰ ਕਰਦੀ ਆ ਓਏ। ਭਾਨਾ ਸਿੱਧੂ, ਭਾਨਾ ਸਿੱਧੂ, ਲੱਖੇ ਸਿਧਾਣੇ ਵਰਗੇ, ਭਾਨੇ ਸਿੱਧੂ ਵਰਗੇ, ਸਿੱਧੂ ਮੂਸੇ ਵਾਲੇ ਵਰਗੇ, ਝੋਟੇ ਵਰਗੇ, ਇਹ ਬਾਈ ਬਾਰ-ਬਾਰ ਪੈਦਾ ਨਹੀਂ ਹੁੰਦੇ, ਬਾਰ-ਬਾਰ ਪੈਦਾ ਨਹੀਂ ਹੁੰਦੇ। ਬਸ ਮੈਂ ਤਾਂ ਇੱਕੋ ਹੀ ਗੱਲ ਦੱਸਣਾ ਚਾਹੁੰਦਾ ਸਰਕਾਰ ਨੂੰ, ਉਹ ਤੂੰ ਚੈਨ ਚੋਰੀ ਦਾ ਪਰਚਾ ਦਿੱਤਾ, ਉਹ ਚੈਨ ਤਾਂ ਉਹ ਦੋ ਮਹੀਨਿਆਂ ਬਾਅਦ ਮੈਨੂੰ ਗਿਫਟ ਕਰ ਦਿੰਦਾ, ਕਿਸੇ ਦੀ ਚੈਨ ਕੀ ਲਾਹੂ ਉਹ। ਸੋ ਜ਼ਿਆਦਾ ਟਾਈਮ ਨਹੀਂ ਲੈਣਾ। ਸਿੱਧੂ ਮੂਸੇਵਾਲਾ, ਭਾਨਾ ਸਿੱਧੂ, ਲੱਖਾ ਸਿਧਾਣਾ, ਝੋਟਾ, ਪੰਜਾਬ। ਉਹ ਮਿਹਰਬਾਨੀ। ਓ ਕੀ ਹਾਲ ਆ? ਅੱਜ ਭਾਨੇ ਚਾਚੇ ਦੇ ਨਾਲ ਦਿਲ ਖੁਸ਼ ਹੋ ਗਿਆ ਜੇਲ੍ਹ 'ਚ ਬੈਠੇ ਦਾ। ਉਹ ਜੜਵੈੜਾ, ਤੈਨੂੰ ਬਹੁਤ ਦੁਨੀਆ ਪਿਆਰ ਕਰਦੀ ਆ ਓਏ। ਭਾਨਾ ਸਿੱਧੂ, ਭਾਨਾ ਸਿੱਧੂ, ਲੱਖੇ ਸਿਧਾਣੇ ਵਰਗੇ, ਭਾਨੇ ਸਿੱਧੂ ਵਰਗੇ, ਸਿੱਧੂ ਮੂਸੇ ਵਾਲੇ ਵਰਗੇ, ਝੋਟੇ ਵਰਗੇ, ਇਹ ਬਾਈ ਬਾਰ-ਬਾਰ ਪੈਦਾ ਨਹੀਂ ਹੁੰਦੇ, ਬਾਰ-ਬਾਰ ਪੈਦਾ ਨਹੀਂ ਹੁੰਦੇ। ਬਸ ਮੈਂ ਤਾਂ ਇੱਕੋ ਹੀ ਗੱਲ ਦੱਸਣਾ ਚਾਹੁੰਦਾ ਸਰਕਾਰ ਨੂੰ, ਉਹ ਤੂੰ ਚੈਨ ਚੋਰੀ ਦਾ ਪਰਚਾ ਦਿੱਤਾ, ਉਹ ਚੈਨ ਤਾਂ ਉਹ ਦੋ ਮਹੀਨਿਆਂ ਬਾਅਦ ਮੈਨੂੰ ਗਿਫਟ ਕਰ ਦਿੰਦਾ, ਕਿਸੇ ਦੀ ਚੈਨ ਕੀ ਲਾਹੂ ਉਹ। ਸੋ ਜ਼ਿਆਦਾ ਟਾਈਮ ਨਹੀਂ ਲੈਣਾ। ਸਿੱਧੂ ਮੂਸੇਵਾਲਾ, ਭਾਨਾ ਸਿੱਧੂ, ਲੱਖਾ ਸਿਧਾਣਾ, ਝੋਟਾ, ਪੰਜਾਬ। ਉਹ ਮਿਹਰਬਾਨੀ। ਓ ਕੀ ਹਾਲ ਆ? ਅੱਜ ਭਾਨੇ ਚਾਚੇ ਦੇ ਨਾਲ ਦਿਲ ਖੁਸ਼ ਹੋ ਗਿਆ ਜੇਲ੍ਹ 'ਚ ਬੈਠੇ ਦਾ। ਉਹ ਜੜਵੈੜਾ, ਤੈਨੂੰ ਬਹੁਤ ਦੁਨੀਆ ਪਿਆਰ ਕਰਦੀ ਆ ਓਏ। ਭਾਨਾ ਸਿੱਧੂ, ਭਾਨਾ ਸਿੱਧੂ, ਲੱਖੇ ਸਿਧਾਣੇ ਵਰਗੇ, ਭਾਨੇ ਸਿੱਧੂ ਵਰਗੇ, ਸਿੱਧੂ ਮੂਸੇ ਵਾਲੇ ਵਰਗੇ, ਝੋਟੇ ਵਰਗੇ, ਇਹ ਬਾਈ ਬਾਰ-ਬਾਰ ਪੈਦਾ ਨਹੀਂ ਹੁੰਦੇ, ਬਾਰ-ਬਾਰ ਪੈਦਾ ਨਹੀਂ ਹੁੰਦੇ। ਬਸ ਮੈਂ ਤਾਂ ਇੱਕੋ ਹੀ ਗੱਲ ਦੱਸਣਾ ਚਾਹੁੰਦਾ ਸਰਕਾਰ ਨੂੰ, ਉਹ ਤੂੰ ਚੈਨ ਚੋਰੀ ਦਾ ਪਰਚਾ ਦਿੱਤਾ, ਉਹ ਚੈਨ ਤਾਂ ਉਹ ਦੋ ਮਹੀਨਿਆਂ ਬਾਅਦ ਮੈਨੂੰ ਗਿਫਟ ਕਰ ਦਿੰਦਾ, ਕਿਸੇ ਦੀ ਚੈਨ ਕੀ ਲਾਹੂ ਉਹ। ਸੋ ਜ਼ਿਆਦਾ ਟਾਈਮ ਨਹੀਂ ਲੈਣਾ। ਸਿੱਧੂ ਮੂਸੇਵਾਲਾ, ਭਾਨਾ ਸਿੱਧੂ, ਲੱਖਾ ਸਿਧਾਣਾ, ਝੋਟਾ, ਪੰਜਾਬ। ਉਹ ਮਿਹਰਬਾਨੀ। ਓ ਕੀ ਹਾਲ ਆ?
ਅੱਜ ਭਾਨੇ ਚਾਚੇ ਦੇ ਨਾਲ ਦਿਲ ਖੁਸ਼ ਹੋ ਗਿਆ ਜੇਲ੍ਹ 'ਚ ਬੈਠੇ ਦਾ। ਉਹ ਜੜਵੜਾ, ਤੈਨੂੰ ਬਹੁਤ ਦੁਨੀਆ ਪਿਆਰ ਕਰਦੀ ਆ ਓਏ। ਭਾਨਾ ਸਿੱਧੂ, ਭਾਨਾ ਸਿੱਧੂ, ਲੱਖੇ ਸਿਧਾਣੇ ਵਰਗੇ, ਭਾਨੇ ਸਿੱਧੂ ਵਰਗੇ, ਸਿੱਧੂ ਮੂਸੇ ਵਾਲੇ ਵਰਗੇ, ਝੋਟੇ ਵਰਗੇ, ਇਹ ਬਾਈ ਬਾਰ-ਬਾਰ ਪੈਦਾ ਨਹੀਂ ਹੁੰਦੇ, ਬਾਰ-ਬਾਰ ਪੈਦਾ ਨਹੀਂ ਹੁੰਦੇ। ਬਸ ਮੈਂ ਤਾਂ ਇੱਕੋ ਹੀ ਗੱਲ ਦੱਸਣਾ ਚਾਹੁੰਦਾ ਸਰਕਾਰ ਨੂੰ, ਉਹ ਤੂੰ ਚੈਨ ਚੋਰੀ ਦਾ ਪਰਚਾ ਦਿੱਤਾ, ਉਹ ਚੈਨ ਤਾਂ ਉਹ ਦੋ ਮਹੀਨਿਆਂ ਬਾਅਦ ਮੈਨੂੰ ਗਿਫਟ ਕਰ ਦਿੰਦਾ, ਕਿਸੇ ਦੀ ਚੈਨ ਕੀ ਲਾਹੂ ਉਹ। ਸੋ ਜ਼ਿਆਦਾ ਟਾਈਮ ਨਹੀਂ ਲੈਣਾ। ਸਿੱਧੂ ਮੂਸੇਵਾਲਾ, ਭਾਨਾ ਸਿੱਧੂ, ਲੱਖਾ ਸਿਧਾਣਾ, ਝੋਟਾ, ਪੰਜਾਬ। ਉਹ ਮਿਹਰਬਾਨੀ। ਓ ਕੀ ਹਾਲ ਆ? ਅੱਜ ਭਾਨੇ ਚਾਚੇ ਦੇ ਨਾਲ ਦਿਲ ਖੁਸ਼ ਹੋ ਗਿਆ ਜੇਲ੍ਹ 'ਚ ਬੈਠੇ ਦਾ। ਉਹ ਜੜਵੜਾ, ਤੈਨੂੰ ਬਹੁਤ ਦੁਨੀਆ ਪਿਆਰ ਕਰਦੀ ਆ ਓਏ। ਭਾਨਾ ਸਿੱਧੂ, ਭਾਨਾ ਸਿੱਧੂ, ਲੱਖੇ ਸਿਧਾਣੇ ਵਰਗੇ, ਭਾਨੇ ਸਿੱਧੂ ਵਰਗੇ, ਸਿੱਧੂ ਮੂਸੇ ਵਾਲੇ ਵਰਗੇ, ਝੋਟੇ ਵਰਗੇ, ਇਹ ਬਾਈ ਬਾਰ-ਬਾਰ ਪੈਦਾ ਨਹੀਂ ਹੁੰਦੇ, ਬਾਰ-ਬਾਰ ਪੈਦਾ ਨਹੀਂ ਹੁੰਦੇ। ਬਸ ਮੈਂ ਤਾਂ ਇੱਕੋ ਹੀ ਗੱਲ ਦੱਸਣਾ ਚਾਹੁੰਦਾ ਸਰਕਾਰ ਨੂੰ, ਉਹ ਤੂੰ ਚੈਨ ਚੋਰੀ ਦਾ ਪਰਚਾ ਦਿੱਤਾ, ਉਹ ਚੈਨ ਤਾਂ ਉਹ ਦੋ ਮਹੀਨਿਆਂ ਬਾਅਦ ਮੈਨੂੰ ਗਿਫਟ ਕਰ ਦਿੰਦਾ, ਕਿਸੇ ਦੀ ਚੈਨ ਕੀ ਲਾਹੂ ਉਹ। ਸੋ ਜ਼ਿਆਦਾ ਟਾਈਮ ਨਹੀਂ ਲੈਣਾ। ਸਿੱਧੂ ਮੂਸੇਵਾਲਾ, ਭਾਨਾ ਸਿੱਧੂ, ਲੱਖਾ ਸਿਧਾਣਾ, ਝੋਟਾ, ਪੰਜਾਬ। ਉਹ ਮਿਹਰਬਾਨੀ।